ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਪੰਜਾਬ ਦੀਆਂ ਤਮਾਮ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਬਰ ਹੈਗੀ ਆ ਉਹਦੇ ਤੇ ਚਰਚਾ ਕੀਤੀ ਜਾਏਗੀ ਕਿ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਸ਼ੇਰ ਸਿੰਘ ਘੁਬਾਇਆ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਫਿਰੋਜ਼ਪੁਰ ਤੋਂ ਆਪਣੇ ਉਮੀਦਵਾਰ ਹੋਣਗੇ। ਫਿਰੋਜ਼ਪੁਰ ਤੋਂ ਕਾਫੀ ਲੰਮੇ ਸਮੇਂ ਤੋਂ ਇਹ ਟਿਕਟ ਵਾਲੇ ਮਾਮਲੇ ਉੱਤੇ ਪੇਚ ਅੜਿਆ ਹੋਇਆ ਸੀ ਕਿ ਇਹ ਕਿਹਨੂੰ ਦਿੱਤੀ ਜਾਊਗੀ ਟਿਕਟ, ਕਿਹਦੇ ਖਾਤੇ ਪਏਗੀ। ਉਹ ਹੁਣ ਸ਼ੇਰ ਸਿੰਘ ਘੁਬਾਇਆ ਦੇ ਖਾਤੇ ਪਈ ਹੈ। ਸ਼ੇਰ ਸਿੰਘ ਘੁਬਾਇਆ ਨੇ ਇੱਕ ਦਿਨ ਪਹਿਲਾਂ ਹੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਕਿ ਮੈਨੂੰ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਕਿ ਭਾਈ ਹੁਣ ਜਿਹੜੀ ਸੀਟ ਹੈ ਉਹ ਮੈਨੂੰ ਹੀ ਮਿਲੇਗੀ। ਸੋ ਦੋਸਤੋ, ਸ਼ੇਰ ਸਿੰਘ ਘੁਬਾਇਆ ਵਾਲੀ ਇਸ ਸੀਟ ਦੇ ਉੱਤੇ ਮੈਂ ਗੱਲ ਕਰ ਰਿਹਾ ਸੀ। ਇੱਥੇ ਪਲੇਅਰ ਬਹੁਤ ਸੀ, ਦਾਅਵੇਦਾਰ ਬਹੁਤ ਸੀ ਕਾਂਗਰਸ ਦੇ। ਇੱਕ ਤਾਂ ਆਵਲਾ ਹੋ ਰਹੇ ਸੀਗੇ, ਉਹਨਾਂ ਦਾ ਸੀਗਾ ਕਿ ਇੱਥੋਂ ਦਾਅਵੇਦਾਰੀ ਸੀ, ਜੇਕਰ ਟਿਕਟ ਨਹੀਂ ਮਿਲੀ ਜੀ ਉਹ ਪਾਰਟੀ ਛੱਡ ਦੇਣਗੇ, ਤੇ ਹੁਣ ਛੱਡਣਗੇ ਕਿ ਨਹੀਂ ਅੱਗੇ ਜਾ ਕੇ ਪਤਾ ਲੱਗੇਗਾ। ਦੂਜਾ ਉਰੇ ਜਿਹੜਾ ਹੈਗਾ ਵਾ ਸੋਢੀ ਹੋਰਾਂ ਦੇ ਬਾਰੇ ਵੀ ਸੀਗਾ, ਰਾਣਾ ਸੋਢੀ ਵੀ ਦੁਬਾਰੇ ਉਹ ਆ ਸਕਦੇ ਨੇ ਕਾਂਗਰਸ ਪਾਰਟੀ ਵਿੱਚ ਜੇ ਟਿਕਟ ਮਿਲਦੀ ਆ। ਹੁਣ ਇਹਦਾ ਮਤਲਬ ਉਹਨਾਂ ਦੀ ਆਮਦ ਉੱਤੇ ਵੀ ਰੋਕਾਂ ਲੱਗ ਜਾਣਗੀਆਂ। ਕਿ ਇੱਕ ਕਹਾਣੀ ਹੋਰ ਚੱਲਦੀ ਸੀ ਵੀ ਕਾਂਗਰਸ ਪਾਰਟੀ ਕੋਈ ਪੰਜਾਬੀ ਮੂਲ ਦਾ ਬੰਦਾ, ਪੰਜਾਬੀ ਹੈ ਜਿਹੜਾ ਪੰਜਾਬ ਤੋਂ ਬਾਹਰ ਰਹਿੰਦਾ, ਬਹੁਤ ਕੋਈ ਪਾਵਰਫੁਲ ਪਰਸਨੈਲਿਟੀ ਹੈ, ਉਹਨੂੰ ਟਿਕਟ ਦੇਗੀ, ਉਹਦੀ ਵੀ ਗੱਲ ਨਹੀਂ ਬਣੀ। ਮੋਟੇ ਤੌਰ ਤੇ ਮੈਨੂੰ ਇਹ ਲੱਗਦਾ ਸ਼ੇਰ ਸਿੰਘ ਘੁਬਾਇਆ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਸੀਗੇ, ਫਿਰ ਉਹ ਕਾਂਗਰਸ ਵਿੱਚ ਸ਼ਾਮਲ ਹੋਏ, ਉਹਨਾਂ ਦਾ ਬੇਟਾ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਇੱਥੇ ਸ਼ੇਰ ਸਿੰਘ ਘੁਬਾਇਆ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਹੈ। ਫਿਰੋਜ਼ਪੁਰ ਦੇ ਵਿੱਚ 37% ਰਾਏ ਸਿੱਖ ਬਰਾਦਰੀ ਹੈਗੀ ਹੈ, ਜਿਹੜੀ ਕਿ ਵੋਟ ਨੂੰ ਪ੍ਰਭਾਵਿਤ ਕਰਨ ਦੇ ਲਈ ਕਾਫੀ ਵੱਡੀ ਭੂਮਿਕਾ ਰੱਖਦੀ ਹੈਗੀ ਹੈ। ਸ਼ਾਇਦ ਮੇਰੇ ਖਿਆਲ ਇਹ ਜੋੜ ਤੋੜ ਨੂੰ ਮੁੱਖ ਰੱਖਦੇ ਹੋਏ ਇੱਥੋਂ ਇਹ ਟਿਕਟ ਦਿੱਤੀ ਗਈ ਹੋਣੀ ਹੈ। ਜਦੋਂ ਅਕਾਲੀ ਦਲ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਸੀ, ਉਦੋਂ ਫਿਰੋਜ਼ਪੁਰ ਵਾਲੀ ਸੀਟ ਹੈ ਜਿਹੜੀ ਵਿਧਾਨ ਸਭਾ ਵਾਲੀ, ਉਹ ਸੁਖਬੀਰ ਬਾਦਲ ਨੂੰ ਇਹਨਾਂ ਨੇ ਛੱਡੀ ਸੀਗੀ। ਸੁਖਬੀਰ ਬਾਦਲ ਇੱਥੋਂ ਜਿੱਤੇ, ਉਹ ਮੈਂਬਰ ਪਾਰਲੀਮੈਂਟ ਬਣੇ, ਫਿਰ ਉਹ ਡਿਪਟੀ ਸੀਐਮ ਬਣੇ। ਇੱਥੋਂ ਤੱਕ ਕਿ ਜਦੋਂ ਫਿਰ ਲੋਕ ਸਭਾ ਚੋਣ ਵੀ ਲੜੀ ਸੁਖਬੀਰ ਬਾਦਲ ਨੇ, ਉਹ ਵੀ ਇੱਥੋਂ ਫਿਰੋਜ਼ਪੁਰ ਦੇ ਵਿੱਚੋਂ ਹੀ ਲੜੀ ਸੀਗੀ। ਸੋ ਇਹ ਕੁੱਲ ਇੱਕ ਗੁਣਾ ਜੋੜ ਜਿਹਾ ਇਸ ਸੀਟ ਦਾ ਹੈਗਾ। ਹੁਣ ਇੱਥੋਂ ਕਿੰਨੀ ਬਗਾਵਤ ਹੁੰਦੀ ਹੈ ਕਾਂਗਰਸ ਵਿੱਚ, ਕਿੰਨੀ ਨਹੀਂ, ਉਹ ਦੇਖਣੀ ਬਣਦੀ ਹੈ। ਦੂਜੇ ਪਾਸੇ ਨਿੱਝਰ ਮਾਮਲੇ ਉੱਤੇ ਗੱਲ ਕਰੀਏ, ਨਿੱਝਰ ਮਾਮਲੇ ਦੇ ਵਿੱਚ ਹੁਣ ਭਾਰਤ ਨੇ ਕਿਹਾ ਕਿ ਦੇਖੋ ਜੀ ਜਿਹੜਾ ਕੈਨੇਡਾ ਹੈਗਾ ਉਹ ਅੱਤਵਾਦੀ ਸਰਜ਼ਮੀਨ ਹੈ। ਪਿੱਛੇ ਜੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਟਰੂਡੋ ਪਹੁੰਚੇ ਹੋਏ ਸੀਗੇ, ਉੱਥੇ ਖਾਲਿਸਤਾਨੀਆਂ ਨੇ ਵੀ ਨਾਅਰੇ ਲਾਏ ਸੀ ਵਗੈਰਾ ਵਗੈਰਾ। ਇਹਦੇ ਵਿੱਚ ਜੋ ਅਹਿਮ ਚੀਜ਼ ਦੋਸਤੋ ਸਾਨੂੰ ਜਿਹੜੀ ਨਜ਼ਰ ਆ ਰਹੀ ਹੈ ਚੁਣਾਵੀ ਮਾਹੌਲ ਦੇ ਵਿੱਚ, ਉਹ ਦੂਜੇ ਪਾਸੇ ਕੈਨੇਡਾ ਨੇ ਵੀ ਕੀ ਕੀਤਾ ਕਿ ਜਿਹੜੇ ਤਿੰਨ ਮੁੰਡੇ ਫੜੇ ਗਏ ਨੇ ਉਹਦਾ ਬਿਸ਼ਨੋਈ ਗੈਂਗ ਨਾਲ ਦੱਸਿਆ ਜਾ ਰਿਹਾ ਕਿ ਉੱਥੇ ਕੈਨੇਡੀਅਨ ਮੀਡੀਆ ਕਹਿ ਰਿਹਾ ਕਿ ਬਿਸ਼ਨੋਈ ਗੈਂਗ ਨਾਲ ਉਹਨਾਂ ਦਾ ਸੰਬੰਧ ਹੈਗਾ ਨਿੱਝਰ ਦੇ ਮਾਮਲੇ ਵਿੱਚ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ ਸੀਗਾ। ਉੱਥੇ BJP ਦੀ ਭੂਮਿਕਾ ਉੱਤੇ ਸਵਾਲ ਉੱਠ ਰਿਹਾ। ਅਮਰੀਕਾ ਨੇ ਕਹਿ ਦਿੱਤਾ ਕਿ ਭਾਈ ਅਸੀਂ ਹੁਣ ਇਹ ਆਸ ਕਰਦੇ ਹਾਂ ਕਿ ਭਾਰਤ ਜਿਹੜਾ ਹੈਗਾ ਜਾਂਚ ਵਿੱਚ ਕੀ ਸਹਿਯੋਗ ਦਿੰਦਾ ਜਾਂ ਭਾਰਤ ਦੇ ਵੱਲੋਂ ਕੀਤੀ ਹੋਈ ਕੋਈ ਕਾਰਵਾਈ ਦਾ ਇੰਤਜ਼ਾਰ ਕਰਦੇ ਹਾਂ। ਇਹਦੇ ਵਿੱਚ ਨੋਟ ਕਰਨ ਵਾਲੀ ਮੈਨੂੰ ਲੱਗਦਾ ਕਿ ਜਿਹੜੀ ਗੱਲ ਹੈ ਕਿ ਜਿਵੇਂ ਹੀ ਭਾਰਤ ਦੇ ਪ੍ਰਧਾਨ ਮੰਤਰੀ ਤੇ ਰਾਜਨਾਥ ਸਿੰਘ ਦਾ ਜਿਹੜਾ ਬਿਆਨ ਸੀਗਾ ਕਿ ਅਸੀਂ ਘਰ 'ਚ ਘੁਸ ਕੇ ਮਾਰਦੇ ਹਾਂ ਜਾਂ ਘੁਸ ਕੇ ਮਾਰਿਆ, ਇਹ ਚੁਣਾਵੀ ਸਭਾ 'ਚ ਦਿੱਤਾ ਗਿਆ ਪ੍ਰਧਾਨ ਮੰਤਰੀ ਦਾ ਬਿਆਨ ਹੈ। ਇਹਨੂੰ ਕੈਨੇਡੀਅਨ ਮੀਡੀਆ ਨੇ ਦਿਖਾਇਆ ਵੀ ਕੌਮਾਂਤਰੀ ਮੰਚ ਉੱਤੇ ਤੁਸੀਂ ਕੀ ਕਹਿ ਰਹੇ ਹੋ ਤੇ ਇਸ ਮੰਚ ਉੱਤੇ ਜਿਹੜਾ ਹੈਗਾ ਪਬਲਿਕ ਵਿੱਚ ਤੁਸੀਂ ਇਹਨੂੰ ਇੱਕ ਤਰ੍ਹਾਂ ਨਾਲ ਵੱਡੀ ਗੱਲ ਮੰਨ ਰਹੇ ਹੋ, ਹੁੱਬ ਕੇ ਕਹਿ ਰਹੇ ਹੋ ਵੀ ਅਸੀਂ ਇਹ ਗੱਲ ਕੀਤੀ ਹੈਗੀ ਆ। ਇੱਥੇ ਘਿਰ ਗਿਆ। ਫਿਰ ਵਿਦੇਸ਼ ਮੰਤਰਾਲੇ ਨੂੰ ਉਦੋਂ ਬਾਅਦ ਬਿਆਨ ਦੇਣਾ ਪਿਆ ਕਿ ਨਹੀਂ ਜੀ, ਉਹ ਤਾਂ ਬਿਆਨ ਸਾਡਾ ਜਿਹੜਾ ਪਾਕਿਸਤਾਨ ਦੇ ਹਵਾਲੇ ਨਾਲ ਸੀਗਾ। ਪਰ ਸਵਾਲ ਹੈ ਕਿ ਪਾਕਿਸਤਾਨ ਦੇ ਹਵਾਲੇ ਨਾਲ ਵੀ ਗਲਤ ਹੈ, ਤੁਸੀਂ ਕਿਸੇ ਮੁਲਕ ਦੀ ਪ੍ਰਭੂ ਸੱਤਾ ਨੂੰ ਚੈਲੰਜ ਕਰ ਰਹੇ ਹੋ। ਦੂਜੀ ਗੱਲ ਇਹ ਹੈਗੀ ਹੈ ਕਿ ਇਕੱਲਾ ਪ੍ਰਭੂ ਸੱਤਾ ਨੂੰ ਚੈਲੰਜ ਹੀ ਨਹੀਂ ਕਰ ਰਹੇ, ਇਹ ਅਸਲ ਵਿੱਚ ਇੱਕ ਦਹਿਸ਼ਤੀ ਕਾਰਵਾਈ ਹੈ ਇੱਕ ਮੁਲਕ ਵੱਲੋਂ ਦੂਜੇ ਮੁਲਕ ਵਿੱਚ ਕੀਤੀ ਜਾਣ ਵਾਲੀ। ਉਸ ਤੋਂ ਬਾਅਦ ਵਿੱਚ ਹੁਣ ਜਿਹੜਾ ਭਾਰਤ ਨੂੰ ਬਹਾਨਾ ਜਿਹੜਾ ਚਾਹੀਦਾ ਸੀ ਉਹ ਸੀ ਖਾਲਿਸਤਾਨ ਦੇ ਇਸ਼ੂ ਦੇ ਉੱਤੇ। ਵੈਸੇ ਖਾਲਿਸਤਾਨ ਦੇ ਇਸ਼ੂ ਦੇ ਉੱਤੇ ਜੀ ਕੈਨੇਡਾ ਸਰਪ੍ਰਸਤੀ ਦੇ ਰਿਹਾ, ਜਿਵੇਂ ਭਾਰਤੀ ਵਿਦੇਸ਼ ਮੰਤਰੀ ਨੇ ਕਿਹਾ। ਇਹਦੇ ਵਿੱਚ ਵੀ ਦੋ ਚੀਜ਼ਾਂ ਨੇ ਦੋਸਤੋ। ਇੱਕ 1995 ਦੇ ਕੇਸ ਵਿੱਚ ਭਾਰਤ ਦੇ ਹਵਾਲੇ ਵਿੱਚ ਵੀ ਸਾਡੀ ਸੁਪਰੀਮ ਕੋਰਟ ਨੇ ਕਿਹਾ ਕਿ ਖਾਲਿਸਤਾਨ ਦਾ ਨਾਅਰਾ ਲਾਉਣਾ ਕੋਈ ਅਪਰਾਧ ਨਹੀਂ ਹੈਗਾ, ਜੇਕਰ ਜਿੰਨਾ ਚਿਰ ਤੁਸੀਂ ਉਸ ਨਾਅਰੇ ਨੂੰ ਇੱਕ ਤਰ੍ਹਾਂ ਦੇ ਨਾਲ ਪ੍ਰੈਕਟੀਕਲ ਰੂਪ ਦੇਣ ਲਈ ਕੋਈ ਹਿੰਸਕ ਕਾਰਵਾਈ ਦਾ ਪ੍ਰਯੋਗ ਨਹੀਂ ਕਰਦੇ ਹੈਗੇ। ਇਸੇ ਤਰ੍ਹਾਂ ਕੈਨੇਡਾ ਤਾਂ ਬਿਲਕੁਲ ਡਿਫਰੈਂਟ ਮੁਲਕ ਹੈ, ਜੇ ਸਾਡੇ ਮੁਲਕ ਦੀ ਅਦਾਲਤ ਇਹ ਕਹਿ ਰਹੀ ਹੈ ਤਾਂ ਕੈਨੇਡਾ ਤਾਂ ਬਿਲਕੁਲ ਹੀ ਇੱਕ ਡਿਫਰੈਂਟ ਮੁਲਕ ਹੈ, ਉਹ ਉੱਥੇ ਤੁਹਾਡੇ ਮੁਲਕ ਵਾਲੀ ਚੀਜ਼ ਨਾ ਲਾਗੂ ਹੋਏਗੀ। ਤੇ ਕੈਨੇਡਾ ਵੀ ਇਹ ਕਹਿ ਰਿਹਾ ਕਿ ਅਸੀਂ ਪੁਰਅਮਨ ਤਰੀਕੇ ਨਾਲ ਕੋਈ ਵੀ ਜਿਹੜਾ ਵਿਚਾਰ ਹੈ ਉਹਨੂੰ ਸਪੋਰਟ ਕਰਦੇ ਹੈਗੇ ਆ, ਚਾਹੇ ਉਹ ਕੋਈ ਖਾਲਿਸਤਾਨੀ ਵਿਚਾਰ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦਾ। ਵੈਸੇ ਇੱਕ ਲੌਜੀਕ ਇਹ ਵੀ ਹੈ ਵੀ ਉੱਥੇ ਹਿੰਦੂਤਵੀ ਫੋਰਸਸ ਵੀ ਕਾਫੀ ਤਕੜੀਆਂ ਹੋਈਆਂ ਨੇ, ਰਾਈਟ ਵਿੰਗ ਫੋਰਸਸ ਜਿਹੜੀਆਂ ਰਿਐਕਸ਼ਨ ਕਰਦੀਆਂ ਨੇ, ਉਹਦੇ ਬਾਰੇ ਹਾਲਾਂਕਿ ਭਾਰਤ ਨੇ ਕਦੇ ਨਹੀਂ ਉਜ਼ਰ ਜਤਾਇਆ, ਜੋ ਕਿ ਜਤਾਉਣਾ ਬਣਦਾ ਹੈਗਾ। ਤੇ ਉਹੋ ਜਿਹੀਆਂ ਫੋਰਸਸ ਜਿਹੜਾ ਮੋਦੀ ਮੋਦੀ ਵੀ ਕਰਦੀਆਂ ਨੇ, welcome Modi ਵੀ ਕਰਦੀਆਂ ਫਿਰਦੀਆਂ ਹੁੰਦੀਆਂ ਨੇ, ਸੋ ਜਾਂ welcome BJP ਦਾ ਫਲਾਣਾ ਲੀਡਰ ਵੀ ਕਰਦੀਆਂ ਫਿਰਦੀਆਂ, ਉਹਦੇ ਉੱਤੇ ਕੋਈ ਜਿਹੜਾ ਸਾਨੂੰ ਕਦੇ ਵੀ ਕੋਈ ਇਤਰਾਜ਼ ਦਿਖਾਈ ਨਹੀਂ ਦਿੰਦਾ ਹੈਗਾ ਇਸ ਭਾਰਤ ਸਰਕਾਰ ਦੇ ਵੱਲੋਂ। ਇਸ ਕਰਕੇ ਮੈਨੂੰ ਲੱਗਦਾ ਵੀ ਕੈਨੇਡਾ ਜਿਹੜਾ ਦਾਅਵਾ ਕਰਦਾ ਵਾ ਉਹਦੇ ਵਿੱਚ ਉਹ ਹੱਕ ਹੈ। ਜੇ ਕੈਨੇਡਾ ਸਿੱਧੇ ਤੌਰ ਦੇ ਉੱਤੇ ਤੁਹਾਡੇ ਭਾਰਤ ਕੋਲ ਕੋਈ ਸਬੂਤ ਆ ਵੀ ਉਹ ਖਾਲਿਸਤਾਨ ਨੂੰ ਪ੍ਰਮੋਟ ਕਰਨ ਦੇ ਲਈ ਕੋਈ ਇਸ ਤਰ੍ਹਾਂ ਦੇ ਵਿਚਾਰ ਦੀ ਜਿਹੜੀ ਹਥਿਆਰਬੰਦ ਮਦਦ ਕਰਦਾ, ਕੋਈ ਹੋਰ ਮਦਦ ਕਰਦਾ, ਫਿਰ ਉਹ ਭਾਰਤ ਨੂੰ ਪੇਸ਼ ਕਰਨੇ ਚਾਹੀਦੇ ਹੈਗੇ ਨੇ। ਵੱਡੀ ਗੱਲ ਐਂ ਲੱਗਦੀ ਕਿ ਜਿਵੇਂ ਇੱਕ ਨਿੱਝਰ ਮਾਮਲੇ ਦੇ ਵਿੱਚ ਕੂਟਨੀਤਿਕ ਤੌਰ ਦੇ ਉੱਤੇ ਭਾਰਤ ਘਿਰ ਗਿਆ ਹੋਵੇ। ਜਦੋਂ ਫਿਰ ਤੁਸੀਂ ਕੂਟਨੀਤਿਕ ਤੌਰ ਤੇ ਘਿਰ ਜਾਂਦੇ ਹੋ, ਫਿਰ ਤੁਸੀਂ ਆਪਣੇ ਵੱਲੋਂ ਕਈ ਤਰ੍ਹਾਂ ਦੀਆਂ ਦਲੀਲਾਂ ਦਿੰਦੇ ਹੋ। ਉਸੇ ਤਰ੍ਹਾਂ ਦੀ ਦਲੀਲ ਭਾਰਤ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਜਿਹਦੇ ਵਿੱਚ ਕਿ ਹਾਲੇ ਵੀ ਉਹ ਇੱਕ ਤਰ੍ਹਾਂ ਨਾਲ ਸਿਰੇ ਚੜ੍ਹਦੀ ਤਾਂ ਨਜ਼ਰ ਨਹੀਂ ਆ ਰਹੀ। ਆਪਣੀ ਆਵਾਮ ਨੂੰ ਉਹ ਕਿੰਨੀ ਕੁ ਸਮਝਾ ਦੇਗਾ, ਇਹ ਸ਼ਾਇਦ ਇੱਕ ਵੱਖਰਾ ਸਵਾਲ ਹੈਗਾ। ਹੁਣ ਕੇਜਰੀਵਾਲ ਦੇ ਮਾਮਲੇ ਵਿੱਚ ਅੱਜ ਸੁਪਰੀਮ ਕੋਰਟ ਜੋ ਸੁਣਵਾਈ ਚੱਲਦੀ ਸੀ ਦੋਸਤੋ, ਉਹ ਸੁਣਵਾਈ ਦੇ ਵਿੱਚ 9 ਤਰੀਕ ਦੀ ਡੇਟ ਪਾ ਦਿੱਤੀ ਗਈ ਹੈ ਅੱਗੇ ਦੀ। ਉਹ ਹੁਣ ਕੀ ਬਣੇਗਾ ਦੇਖਣਾ ਬਣਦਾ। ਪਰ ਇਹਦੇ ਵਿੱਚ ਨਾਲ ਹੀ ਦਿੱਲੀ ਦਾ ਉਪ ਰਾਜਪਾਲ ਕਹਿੰਦਾ ਕਿ ਕੇਜਰੀਵਾਲ ਤਾਂ ਜੀ ਖਾਲਿਸਤਾਨੀਆਂ ਤੋਂ ਫੰਡਿੰਗ ਲੈਂਦਾ, ਗੁਰਪਤਵੰਤ ਪੰਨੂ ਨਾਲ ਵੀ ਉਹਦਾ ਜੋੜ ਜੋੜਿਆ ਗਿਆ ਹੈਗਾ, ਇਹ ਤਮਾਮ ਚੀਜ਼ਾਂ ਹੋਈਆਂ ਹੈਗੀਆਂ ਨੇ। ਇਹਦੇ ਵਿੱਚ ਵੀ ਸਾਨੂੰ ਇਹ ਲੱਗਦਾ ਕਿ ਇੱਕ ਤਾਂ ਜਿਹੜੀ ਅੱਜ ਦੀ ਸੁਣਵਾਈ ਹੈ ਸੁਪਰੀਮ ਕੋਰਟ ਦੀ, ਇਹਨੂੰ ਪ੍ਰਭਾਵਿਤ ਕਰਨ ਲਈ ਉਹ ਰਾਜਪਾਲ ਦਾ ਜਿਹੜਾ ਕੱਲ ਡਿਪਟੀ ਰਾਜਪਾਲ ਦਾ ਦਿੱਲੀ ਦਾ ਕੱਲ ਬਿਆਨ ਸੀਗਾ, ਉਹ ਇੱਕ ਤਾਂ ਨਜ਼ਰ ਆਉਂਦਾ। ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਉੱਤੇ ਤਾਂ ਉਲਟਾ ਦੋਸ਼ ਇਹ ਲੱਗਦਾ ਵੀ ਭਾਈ ਇਹ ਪਾਰਟੀ ਤਾਂ BJP ਦੇ ਬੀ ਟੀਮ ਵਾਂਗੂ ਕੰਮ ਕਰਦੀ ਹੈ। ਪੰਜਾਬ ਦੇ ਵਿੱਚ 22 ਦੀ ਇਲੈਕਸ਼ਨ 'ਚ ਇਹਨਾਂ ਨੇ ਤਿਰੰਗਾ ਯਾਤਰਾ ਕਰਦੇ ਰਹੇ, ਮੁਸਲਮਾਨਾਂ ਉੱਤੇ ਅਟੈਕ ਹੁੰਦਾ ਕੁਝ ਬੋਲਦੇ ਨਹੀਂ, ਮਾਈਨੋਰਿਟੀ ਦੇ ਇਸ਼ੂ ਤੇ ਬੋਲਦੇ ਨਹੀਂ। ਦੂਜਾ ਸੀ ਵੀ ਇਹਨਾਂ ਨੇ ਦਵਿੰਦਰਪਾਲ ਭੁੱਲਰ ਦੀ ਜਿਹੜੀ ਫਾਂਸੀ ਦੀ ਸਜ਼ਾ ਮਾਫ ਕਰਾਉਣ ਦੇ ਲਈ ਪੈਸੇ ਲਏ ਨੇ, ਪਰ ਸਵਾਲ ਹੈ ਕਿ ਦਿੱਲੀ ਸਰਕਾਰ ਕਰਕੇ ਤਾਂ ਉਹਦੀ ਫਾਂਸੀ ਸਜ਼ਾ ਅਜੇ ਤੱਕ ਮਾਫ ਨਹੀਂ, ਮਾਫ ਕਰਨਾ ਉਹਨੂੰ ਫਾਂਸੀ ਸਜ਼ਾ ਨਹੀਂ, ਉਹਨੂੰ ਰਿਹਾਈ ਲਈ, ਕਿਉਂਕਿ ਫਾਂਸੀ ਉਹਨੂੰ ਹੋ ਨਹੀਂ ਸਕਦੀ, ਜਿਹੜੇ ਮੁਲਕ ਤੋਂ ਉਹਦੀ ਬਰਾਮਦਗੀ ਹੋਈ ਸੀਗੀ ਉਸ ਮੁਲਕ ਵਿੱਚ ਫਾਂਸੀ ਦੀ ਸਜ਼ਾ ਜਿਹੜੀ ਹੈਗੀ ਆ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਹੈਗੀ। ਦਵਿੰਦਰਪਾਲ ਭੁੱਲਰ ਦੇ ਮਾਮਲੇ ਵਿੱਚ ਜਿੰਨੀ ਅੜਚਨ ਆਪ ਨੇ ਕ੍ਰੀਏਟ ਕੀਤੀ ਹੈ, ਕਿਸੇ ਨੇ ਹੋਰ ਨੇ ਕ੍ਰੀਏਟ ਹੀ ਨਹੀਂ ਕੀਤੀ ਹੋਣੀ। 22 ਦੀ ਇਲੈਕਸ਼ਨ ਵਿੱਚ ਜਿਹੜਾ ਹੈਗਾ ਕੇਜਰੀਵਾਲ ਇਸ ਮੁੱਦੇ ਤੋਂ ਬਚਦੇ ਰਹੇ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇੱਥੇ ਵੀ ਜਿਹੜਾ ਇਹ ਦਾਅਵੇ 'ਚ ਵੀ ਦਮ ਨਹੀਂ, ਸਿਰਫ ਤੇ ਸਿਰਫ ਇੱਕ ਤਰ੍ਹਾਂ ਦੀ ਪਰਸੈਪਸ਼ਨ ਬਣਾਉਣ ਦੇ ਲਈ ਜਿਹੜਾ ਹੈਗਾ ਰਾਜਪਾਲ, ਦਿੱਲੀ ਦੇ ਡਿਪਟੀ ਰਾਜਪਾਲ ਵੱਲੋਂ, ਜਿਹਨੂੰ ਆਪਾਂ ਲੈਫਟੀਨੈਂਟ ਜਨਰਲ ਕਹਿੰਦੇ ਆ, ਉਹਦੇ ਵੱਲੋਂ ਇਹ ਕੀਤੀ ਹੋਈ ਕਾਰਵਾਈ ਲੱਗਦੀ ਹੈ। ਗਵਰਨਰ ਦੇ ਵੱਲੋਂ ਜਿਹੜੀ ਹੈਗੀ ਦਿੱਲੀ ਦੇ ਡਿਪਟੀ ਗਵਰਨਰ ਵੱਲੋਂ ਇਹ ਕਾਰਵਾਈ ਕੀਤੀ ਗਈ ਸੀਗੀ। ਇਸ ਤੋਂ ਬਿਨਾਂ ਇੱਕ ਜਿਹੜੀ ਵੱਡੀ ਖਬਰ ਅਕਾਲੀ ਦਲ ਦੇ ਪਾਸੋਂ ਆ ਰਹੀ ਹੈ ਵੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਜਿਹੜਾ ਚੰਡੀਗੜ੍ਹ ਤੋਂ ਉਮੀਦਵਾਰ ਸੀਗਾ ਸੰਸਦ ਦੀ ਚੋਣ ਦੇ ਲਈ, ਉਹਨੇ ਪਾਰਟੀ ਵੀ ਛੱਡ ਦਿੱਤੀ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਤੇ ਟਿਕਟ ਵੀ ਵਾਪਸ ਕੀਤੀ ਹੈ। ਇਹ ਹੁਣ ਜਿਵੇਂ ਕੁਝ ਸੀਟਾਂ ਤੋਂ ਸੂਰਤ ਹੋ ਗਿਆ, ਇਸ ਤੋਂ ਬਿਨਾਂ ਇੱਕ ਹੋਰ ਸੀਟ ਤੇ ਇੱਕ ਘਟਨਾ ਆਈ ਸੀ, ਉਹਦੀ ਕੜੀ ਜੀ ਨਜ਼ਰ ਆ ਰਹੀ ਹੈਗੀ ਆ। ਉਹਦਾ ਕਹਿਣਾ ਜੀ ਅਕਾਲੀ ਦਲ ਨੇ ਉਹਨੂੰ ਟਿਕਟ ਲਾਂਤੀ, ਪਰ ਉਹ ਕਹਿੰਦਾ ਕਿ ਮਾਇਕ ਸਹਾਇਤਾ ਪੈਸਾ ਪੂਸਾ ਖੁਦ ਬੰਦਾ ਲਾਵੇ, ਮੇਰੇ ਕੋਲ ਪੈਸਾ ਹੈ ਨਹੀਂਗਾ ਵਗੈਰਾ ਵਗੈਰਾ। ਹੁਣ ਇੱਥੇ ਵੱਡਾ ਸਵਾਲ ਇਹ ਹੁੰਦਾ ਕਿ ਵੀ ਫਿਰ ਤਾਂ 12 ਬੰਦੇ ਜਿਹੜੇ ਹੋਰ ਨੇ ਜਾਂ 13 ਬੰਦੇ ਅਕਾਲੀ ਦਲ ਦੇ ਵੱਲੋਂ ਐਲਾਨੇ, ਫਿਰ ਤਾਂ ਉਹ ਵੀ ਇਹ ਕਹਿ ਸਕਦੇ ਨੇ ਚਲੋ 12 ਮੰਨ ਲੈਂਦੇ ਆ, ਇੱਕ 13ਵੀਂ ਤਾਂ ਹਰਸਿਮਰਤ ਕੌਰ ਬਾਦਲ ਹੈ। ਤੇ ਦੂਸਰੀ ਗੱਲ ਇਹ ਹੈਗੀ ਆ ਕਿ ਤੁਸੀਂ ਉਦੋਂ ਟਿਕਟ ਲਈ ਕਿਉਂ ਸੀਗੀ? ਸਭ ਤੋਂ ਪਹਿਲਾਂ ਟਿਕਟ ਤੁਹਾਨੂੰ ਦਿੱਤੀ ਗਈ, ਹੁਣ ਜਾ ਕੇ ਜਿਹੜਾ ਤੁਸੀਂ ਟਿਕਟ ਵਾਪਸ ਕਰ ਰਹੇ ਹੋ। ਤੇ ਹੁਣ ਦੇਖਦੇ ਹਾਂ ਕਿ ਉਮੀਦਵਾਰ ਹਰਦੀਪ ਸਿੰਘ ਕਿੱਧਰ ਜਾ ਰਹੇ ਹੈਗੇ ਨੇ। ਦੂਜੀ ਗੱਲ ਅਕਾਲੀ ਦਲ ਵੱਲ ਸਵਾਲ ਇਹ ਉੱਠਦਾ ਵੀ ਜਦੋਂ ਨਾ ਇੰਨਾ ਚਿਰ ਤੁਹਾਡੇ ਰਿਸ਼ਤੇ BJP ਨਾਲ ਹੋਣਗੇ, ਉਦੋਂ ਫਿਰ ਉਮੀਦਵਾਰਾਂ ਦੀ ਜਿਹੜੀ ਆਪਸੀ ਸਹਿਚਾਰਤਾ ਹੋ ਜਾਂਦੀ ਹੈ। ਅਕਾਲੀ ਦਲ ਨੇ ਪਹਿਲੀ ਵਾਰ ਕਈ ਸਾਲਾਂ ਬਾਅਦ ਜਿਹੜੀ ਇਲੈਕਸ਼ਨ ਲੜਨੀ ਸੀਗੀ BJP ਨਾਲ, ਜਦੋਂ ਤੱਕ ਦਾ ਗੱਠਜੋੜ ਸੀ ਉਹ BJP ਨੂੰ ਛੱਡਦਾ ਆਇਆ, ਤੇ ਜੇ ਤੁਸੀਂ ਚੰਡੀਗੜ੍ਹ ਉੱਤੇ ਆਪਣਾ ਦਾਅਵਾ ਕਰਦੇ ਹੋ ਤਾਂ BJP ਕੋਲੋਂ ਇਹ ਸੀਟ ਕਿਉਂ ਨਹੀਂ ਮੰਗੀ ਆਪ ਉਸ ਸਮੇਂ ਗੱਠਜੋੜ ਦੇ ਗਠਬੰਧਨ ਜਦੋਂ ਸੀਗਾ ਤੁਹਾਡਾ? ਇਹ ਅਕਾਲੀ ਦਲ ਦੇ ਅੱਗੇ ਜਿਹੜਾ ਹੈਗਾ ਇੱਕ ਵੱਡਾ ਸਵਾਲ ਸੀਗਾ। ਬਾਕੀ ਇਹ ਹੈਗਾ ਕਿ ਸਿਆਸਤ ਵਿੱਚ ਹੁਣ ਕੋਈ ਦੀਨ ਮਜ਼ਹਬ ਜਾਂ ਵੈਲਿਊ ਸਿਸਟਮ ਤਾਂ ਰਿਹਾ ਨਹੀਂ ਹੈਗਾ, ਇਸ ਕਰਕੇ ਇੱਥੇ ਜਿਹੜਾ ਅਕਾਲੀ ਦਲ ਨੇ ਜਿਹੜਾ ਹੈਗਾ ਦੇ ਉਮੀਦਵਾਰ ਦਾ ਵੀ ਜਿਹੜਾ ਹੈਗਾ ਵਾ ਉਹ ਕਿਰਦਾਰ ਵੀ ਸਾਨੂੰ ਜਿਹੜਾ ਦਿਖਾਈ ਦਿੰਦਾ ਵੀ ਉਹ ਕਿਰਦਾਰ ਵੀ ਭਾਈ ਇਹੋ ਜਿਹਾ ਹੀ ਹੈ।
ਤੀਜੇ ਪੜਾਅ ਦੀਆਂ ਇਲੈਕਸ਼ਨ ਹੋ ਰਹੀਆਂ, 93 ਸੀਟਾਂ ਨੇ, ਇੱਕ ਕੇਂਦਰੀ ਸ਼ਾਸਤ ਪ੍ਰਦੇਸ਼ ਹੈ, 11 ਸੂਬੇ ਨੇ। ਅਮਿਤ ਸ਼ਾਹ ਵਰਗੇ ਬੰਦੇ ਜਿਹੜਾ ਇੱਥੋਂ ਚੋਣ ਲੜ ਰਹੇ ਨੇ, ਉਹਨਾਂ ਦੀ ਕਿਸਮਤ ਦਾ ਫੈਸਲਾ ਹੋਣਾ। ਹਾਲ ਦੀ ਘੜੀ ਜਿਹੜਾ ਹੈਗਾ, ਜਦੋਂ ਤੱਕ ਆਪਾਂ ਖਬਰਾਂ ਤੁਹਾਡੇ ਨਾਲ ਤੇ ਚਰਚਾ ਕਰ ਰਹੇ ਹਾਂ, ਉਦੋਂ ਤੱਕ 52% VOTING ਹੋ ਕੇ ਹਟੀ ਹੈ। ਬੰਗਾਲ 'ਚ ਥੋੜੀ ਜ਼ਿਆਦਾ ਹੋਈ ਹੈ ਤੇ ਕੁੱਲ ਮਿਲਾ ਕੇ ਜਿਹੜੀ ਇਹ VOTING ਕੀ ਦਰਸਾਉਂਦੀ ਹੈ, ਇਹਦਾ ਤਾਂ ਹਾਲੇ ਕਹਿਣਾ ਮੁਸ਼ਕਲ ਹੈ, ਕਿਉਂਕਿ ਉਹ ਤਾਂ ਉਦੋਂ ਪਤਾ ਲੱਗੇਗਾ ਨਾ ਕਿ ਜਦੋਂ ਇਹ ਜਿਹੜੀ VOTING ਦਾ ਕੋਈ ਤਣ ਪੱਤਰ ਲੱਗੂਗਾ। ਫਿਲਹਾਲ ਇਹੀ ਚੀਜ਼ ਹੈ ਕਿ ਜਿਹੜੀ VOTING ਹੈ ਉਹਨੇ ਇੱਕ ਚੀਜ਼ ਤਾਂ ਜਿਹੜੀ ਸਾਫ਼ ਦੋਸਤੋ ਕੀਤੀ ਹੈ ਕਿ ਤੀਜੇ ਪੜਾਅ ਦੇ ਵਿੱਚ ਵੀ ਹਾਲੇ ਕੋਈ ਓਡੀ ਵੱਡੀ ਮਾਰਕੇ ਵਾਲੀ ਗੱਲ ਨਹੀਂ ਹੋਣ ਲੱਗੀ ਹੈਗੀ। ਉਧਰੋਂ ਜਿਹੜੇ ਚੰਨੀ ਨੇ ਸਾਬਕਾ ਮੁੱਖ ਮੰਤਰੀ, ਉਹ ਰੜਕਣ ਲੱਗੇ ਹੋਏ ਨੇ ਭਾਜਪਾਈਆਂ ਨੂੰ। ਭਾਜਪਾਈ ਕਹਿੰਦੇ ਵੀ ਚੰਨੀ ਜਿਹੜਾ ਨੇ ਇਹ ਗੱਲ ਕਿਉਂ ਕਹੀ ਕਿ ਜਿਹੜਾ ਕਸ਼ਮੀਰ 'ਚ ਅਟੈਕ ਹੋਇਆ ਹੁਣ ਪੁੰਛ ਦੇ ਵਿੱਚ, ਉਹ BJP ਨੇ ਕਰਾਇਆ, BJP ਚੋਣਾਂ ਵੇਲੇ ਕਰਵਾਉਂਦੀ ਹੈ। ਮੈਨੂੰ ਲੱਗਦਾ ਇਹਨੂੰ ਹਊਆ ਜਿਹੜਾ BJP ਬਣਾ ਰਹੀ ਹੈ, ਕਈ ਸਵਾਲ BJP ਬਾਰੇ ਆ। ਕੱਲਾ ਚੰਨੀ ਨਹੀਂ, ਸਤਪਾਲ ਮਲਕ ਸਾਬਕਾ ਰਾਜਪਾਲ ਜੰਮੂ ਐਂਡ ਕਸ਼ਮੀਰ ਜਿਹੜਾ ਕਿ BJP ਵਿੱਚ ਹੁੰਦਾ ਸੀਗਾ, ਉਹਨੇ ਵੀ ਇਹ ਸਵਾਲ ਖੜੇ ਕੀਤੇ ਹੈਗੇ ਨੇ। ਫਿਰ ਉੱਥੇ ਉਹ ਜਦੋਂ ਪੁਲਵਾਮਾ ਮਾਮਲੇ ਵਿੱਚ ਜਿਹੜੇ ਹੈਗੇ ਨੇ, ਜਦੋਂ ਘਟਨਾ ਹੋਈ ਹੈ, ਉਦੋਂ ਜਿਹੜੀ ਕਾਰ ਵਰਤੀ ਗਈ, ਜਿਹੜੀ ਸਿਕਿਉਰਿਟੀ 'ਚ ਬਰੀਚ ਹੋਇਆ, ਉਹਦੇ ਬਾਰੇ ਅਜੇ ਤੱਕ BJP ਸਵਾਲਾਂ ਤੋਂ ਭੱਜੀ ਹੋਈ ਹੈ। ਤੇ ਰਾਜਪਾਲ ਜੰਮੂ ਐਂਡ ਕਸ਼ਮੀਰ ਦੇ ਵੱਲੋਂ ਸਾਬਕਾ ਵੱਲੋਂ ਸਤਿਆਪਾਲ ਮਲਿਕ ਵੱਲੋਂ ਇਹ ਇੰਟਰਵਿਊ ਦੌਰਾਨ ਵੀ ਕਿਹਾ ਗਿਆ ਵੀ ਚੋਣਾਂ ਸਮੇਂ BJP ਕੋਈ ਇਹੋ ਜਿਹਾ ਡਰਾਮਾ ਹੋਰ ਕਰ ਸਕਦੀ ਹੈਗੀ ਆ। ਸੋ ਇੱਥੇ ਫਿਰ ਚੰਨੀ ਕਿਉਂ, ਇੱਥੇ ਤਾਂ ਜਿਹੜੇ ਸਵਾਲ ਤੁਹਾਡੇ ਵੱਲ ਖੜੇ ਆ ਉਹਨਾਂ ਸਵਾਲਾਂ ਦੇ ਜਵਾਬ ਦੇਣਾ ਬਣਦੇ ਆ ਭਾਈ। ਤੇ ਵੱਡਾ ਸਵਾਲ ਇਹ ਕਿ ਤੁਸੀਂ ਕਿਹਾ ਕਿ ਜੰਮੂ ਐਂਡ ਕਸ਼ਮੀਰ ਵਿੱਚੋਂ ਅੱਤਵਾਦ ਖਤਮ ਹੋ ਗਿਆ, 370 ਹਟਣ ਤੋਂ ਬਾਅਦ ਆਹ ਹੋ ਗਿਆ, ਉਹ ਹੋ ਗਿਆ, ਜੇ ਫੇਰ ਅੱਤਵਾਦੀ ਹਮਲੇ ਹੋਈ ਜਾਂਦੇ ਨੇ, ਫਿਰ ਤੁਹਾਡੀ ਕਾਹਦੀ ਜਿਹੜੀ ਹੈਗੀ ਹੈ ਦਾਅਵੇਦਾਰੀ, ਕਾਹਦੀਆਂ ਤੁਹਾਡੀਆਂ ਵੱਡੀਆਂ ਵੱਡੀਆਂ ਫੜਾਂ ਨੇ? ਸੋ ਮੈਨੂੰ ਲੱਗਦਾ ਵੀ ਕਿਸੇ ਦੇ ਵੱਲ ਉਂਗਲ ਰੱਖਣ ਨਾਲੋਂ ਸਭ ਤੋਂ ਪਹਿਲਾਂ ਤਾਂ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਹੜੀਆਂ ਤੁਸੀਂ ਦਾਅਵੇਦਾਰੀਆਂ ਕੀਤੀਆਂ ਨੇ ਉਹਨਾਂ ਦਾਅਵੇਦਾਰੀਆਂ 'ਚ ਦਮ ਕਿੰਨਾ ਕੁ ਰਿਹਾ ਹੈਗਾ, ਉਹ ਦਾਅਵੇਦਾਰੀਆਂ ਕਿਸੇ ਕੰਮ ਦੀਆਂ ਰਹੀਆਂ ਵੀ ਨੇ ਕਿ ਨਹੀਂ ਰਹੀਆਂ ਹੈਗੀਆਂ। ਸੋ ਇਸ ਕਰਕੇ ਇਹ ਮਾਮਲੇ ਦੇ ਉੱਤੇ ਜਿਹੜਾ ਹੈਗਾ ਧਿਆਨ ਗੋਚਰੇ ਕਰਨ ਦੀ ਲੋੜ ਹੈ। ਦੂਸਰੀ ਸ਼ੁਭਕਰਨ ਸਿੰਘ ਦੇ ਬਾਰੇ ਜਿਹੜੀ ਬਿਆਨ ਕਿਸਾਨਾਂ ਨੇ ਕਲਮਬੱਧ ਕਰ ਦਿੱਤੇ ਨੇ, ਇਸ ਕਲਮਬੱਧ ਦੇ ਵਿੱਚ ਉਹਨਾਂ ਨੂੰ ਇੱਕ ਸੰਸਥਾ ਦੇ ਵੱਲੋਂ 1 ਲੱਖ ਰੁਪਏ ਉਹਦੇ ਪਰਿਵਾਰ ਨੂੰ ਵੀ ਮਿਲਿਆ ਹੈਗਾ। ਉਹਦੀ ਮੌਤ ਦੇ ਮਾਮਲੇ ਵਿੱਚ ਕਿਸਾਨਾਂ ਜਿਹੜੇ ਇਕਜੁੱਟ ਨਜ਼ਰ ਆ ਰਹੇ ਹੈਗੇ ਨੇ। ਉਧਰ BJP ਦਾ ਵਿਰੋਧ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਹੋਰ ਵਧਿਆ ਹੈਗਾ। ਕੱਲ ਵੀ ਕਈ ਪਿੰਡਾਂ ਦੇ ਵਿੱਚ BJP ਦੇ ਪੁਤਲੇ ਫੂਕੇ ਗਏ ਨੇ, ਇੱਥੋਂ ਤੱਕ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਵੀ ਫੂਕੇ ਗਏ ਨੇ। ਇਹ ਤਮਾਮ ਜਿਹੜੀਆਂ ਅੜਚਨਾਂ ਜਿਹੜੀਆਂ ਨੇ BJP ਦੇ ਅੱਗੇ ਆ ਰਹੀਆਂ ਹੈਗੀਆਂ, ਚੁਣੌਤੀਆਂ ਆ ਰਹੀਆਂ ਨੇ, ਜਿਹਦੇ ਬਾਰੇ ਉਧਰੋਂ BJP ਦੇ ਸੁਨੀਲ ਜਾਖੜ ਨਵੀਂ ਫੜ ਮਾਰ ਰਹੇ ਨੇ ਕਿ ਜੀ ਪੰਜਾਬ ਦੇ ਵਿੱਚ ਕੋਈ ਅੱਤਵਾਦ ਵਰਗੀ ਚੀਜ਼ ਦੁਬਾਰੇ ਪੈਰ ਪਸਾਰ ਰਹੀ ਹੈਗੀ ਹੈ। ਫਿਰ ਉਹ ਸਿਕਿਉਰਿਟੀ ਦੇ ਮਾਮਲੇ ਹੋਰ ਅਮਨ ਸ਼ਾਂਤੀ ਦੇ ਮੁੱਦੇ ਦੇ ਉੱਤੇ ਗੱਲ ਕਰਨ ਲੱਗੇ ਹੋਏ ਨੇ। ਅਸਲ 'ਚ ਜਦੋਂ ਜਦੋਂ BJP ਫਸਦੀ ਹੈ, ਫਿਰ ਉਹ ਹਊਆ ਖੜਾ ਕਰਦੀ ਹੈ। ਪੰਜਾਬ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਪੰਜਾਬ ਭਾਵੇਂ ਕਿ ਹੋਰਨਾਂ ਮੁਲਕਾਂ ਤੋਂ ਦੇ ਸੂਬਿਆਂ ਨਾਲੋਂ ਕਾਫੀ ਸ਼ਾਂਤ ਹੈ, ਪਰ ਪੰਜਾਬ ਦੇ ਵਿੱਚ ਇੱਕ ਜਿਹੜੀ ਗੇਮ ਖੇਡੀ ਜਾ ਰਹੀ ਹੈ ਲਗਾਤਾਰ ਲਗਾਤਾਰ, ਉੱਥੇ ਕਈ ਸਾਰੇ ਪਲੇਅਰ ਆਪਣਾ ਯੋਗਦਾਨ ਅਦਾ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਾਇਆ ਜਾਵੇ, ਉਹਦੇ ਸ਼ਾਂਤ ਪਾਣੀਆਂ ਨੂੰ ਜਿਹੜਾ ਹੈਗਾ ਅੱਗ ਲਾਈ ਜਾਵੇ। ਸੋ ਇਹ ਕਹਾਣੀ ਜਿਹੜੀ ਦੋਸਤੋ ਚੱਲ ਰਹੀ ਹੈਗੀ ਆ। ਸੋ ਗੱਲਬਾਤ ਕਰਾਂਗੇ ਫੇਰ ਕੱਲ ਵੀ ਕੁਝ ਦਿਲਚਸਪ ਸਿਆਸਤ ਦੀਆਂ ਗੱਲਾਂ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਉਦੋਂ ਤੱਕ ਲਈ ਇਜਾਜ਼ਤ ਦਿਓ। ਸ਼ੁਕਰੀਆ ਦੋਸਤੋ, ਮਿਹਰਬਾਨੀ ਜੀ।